ਹਾਂਜੀ, ਇਹ ਨੇ ਅੰਬ, ਸਭ ਨੂੰ ਪਤਾ ਅੰਬ ਸਾਰੇ ਲੋਕ ਖਾਂਦੇ।
ਅੰਬ ਨਹੀਂ, ਅੰਬ ਨਹੀਂ, ਅੰਬਾਂ ਦੀ ਗਿਟਕਾ ਹੈ।
ਮੈਂ ਗੱਲ ਤੇ ਸੁਣ ਲਓ, ਮੇਰੀ ਗੱਲ ਨੂੰ ਤਾਂ ਇਹਨਾਂ ਨੇ ਕੱਟਣਾ ਹੀ ਕੱਟਣਾ ਹੈ ਨਾ ਜ਼ਰੂਰ ਹੀ। ਅੰਬ ਖਾਣ ਦਾ ਹਰ ਕੋਈ ਸ਼ੌਕੀਨ ਹੁੰਦਾ, ਪਰ ਮੈਨੂੰ ਇਹ ਦੱਸੋ ਵੀ ਅੰਬ ਦੀਆਂ ਗਿਟਕਾਂ ਖਾਣ ਦਾ ਕੌਣ ਕੌਣ ਹੈ?
ਤੂੰ ਮੇਰੇ ਵੀ ਕੱਟਦੀ, ਮੈਂ ਤੇਰੇ ਵੀ ਕੱਟਦਾ, ਕੋਈ ਕੋਈ ਗੱਲ ਨਹੀਂ, ਬਰਾਬਰ ਹੈ। ਹਾਂ,
ਫਿਰ ਅੰਬ ਦੀਆਂ ਗਿਟਕਾਂ ਤੁਸੀਂ ਟੇਬਲ ਤੇ ਬੈਠ ਕੇ ਸਭ ਦੇ ਸਾਹਮਣੇ ਖਾ ਸਕਦੇ ਹੋ ਕਿ ਜਾਂ ਬਾਹਰ ਜਾ ਕੇ ਖਾਂਦੇ ਹੋ, ਜਾਂ ਰਸੋਈ ਵਿੱਚ ਜਾ ਕੇ ਖਾਂਦੇ ਹੋ, ਜਾਂ ਅੱਡ ਬਹਿ ਕੇ ਕਿਧਰੇ ਖਾਂਦੇ ਹੋ?
ਜਾਂ ਚੋਰੀ ਚੋਰੀ।
ਅੱਜ ਮੇਰਾ ਕੁਐਸਚਨ ਇਹ ਵੇ ਤੇ ਨਾਸ਼ਤਾ ਮੇਰਾ ਇਹ ਵੇ, ਬਾਕੀ ਤੁਹਾਡੇ ਨਾਲ ਜੀਨੂ ਹੈ।
ਹੈਲੋ। ਮੇਰਾ ਤਾਂ ਪੈਟ ਹੈ ਬਈ, ਐਗ ਤੇ ਚਾਹ।
ਪ੍ਰੋਟੀਨ।
ਪ੍ਰੋਟੀਨ ਦਾ ਨਾਸ਼ਤਾ।
ਕਿਹੜੇ ਸੀ ਉਹ ਕੋਕਨਾਥ ਕੀ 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 ਕਿਹੜਾ ਸੀ ਉਹ ਜਿਹੜੇ ਕੁੱਕੜ ਉੱਥੇ ਸੀ, ਉਹ ਕਾਲੇ, ਉਹ ਪਤਾ ਨਹੀਂ ਕੀ, ਉਹ ਕਹਿੰਦੇ ਸੀ ਉਹ ਪ੍ਰੋਟੀਨ ਜ਼ਿਆਦਾ ਹੁੰਦੀ ਹੈ ਉਹ 'ਚ।
ਹੂੰ ਹੂੰ
ਹੂੰ
ਹਾਂ, ਐਗਸ ਆਉਂਦੇ, ਹਾਈ ਪ੍ਰੋਟੀਨ ਅਲੱਗ ਆਉਂਦਾ,
ਹੂੰ ਹੂੰ, ਹੂੰ।
ਹੂੰ ਤੁਹਾਡਾ ਕੀ ਨਾਸ਼ਤਾ ਆਣਾ ਬਈ?
ਵੈਰਾਈਟੀਜ਼ ਆਉਂਦਾ। ਅੰਡਾ ਹੀ ਆ ਰਿਹਾ।
ਅੱਜ ਕੀ ਆਰਡਰ ਦਿੱਤਾ ਅਜੇ?
ਖਾਲੀ ਪਲੇਟ, ਜੋ ਮਰਜ਼ੀ ਆ ਜਾਏ।
ਨਹੀਂ ਨਹੀਂ, ਜੋ ਮਰਜ਼ੀ ਦਾ ਕੀ ਮਤਲਬ?
ਹਾਂ,
ਸਵੇਰ ਦੀ ਤੇ ਮੈਂ ਬੋਲ ਬੋਲ ਕੇ ਰਹਿ ਗਈ, ਦੂਜੇ ਕੀ ਬਣਾਵਾਂ, ਕੀ ਬਣਾਵਾਂ? ਕੁਛ ਨਹੀਂ, ਮੈਂ ਫਰੂਟ ਹੀ ਖਾ ਲਾਂਗਾ, ਮੈਨੂੰ ਕੁਛ ਲੋੜ ਨਹੀਂ ਹੈ।
ਮੇਰਾ ਪ੍ਰੋਗਰਾਮ ਥੋੜਾ ਚੇਂਜ ਹੋ ਗਿਆ ਨਾ, ਥੋੜਾ ਚੇਂਜ। ਮੈਂ ਸੋਚ ਲਿਆ ਉੱਥੇ ਰਸ਼ ਬੜਾ ਹੁੰਦਾ ਲਾਈਨਾਂ ਜਿਹੇ 'ਚ।
ਔਰ ਮੈਂ ਦੱਸਾਂ, ਜੇ ਤੁਸੀਂ ਨਾ ਪ੍ਰੋਗਰਾਮ ਚੇਂਜ ਕਰਦੇ ਤਾਂ ਮੈਂ ਸੁਰਜੀਤ ਕੋਲੋਂ ਵਲੌਗ ਕੋਈ ਨਾ ਕੋਈ ਇਹਦੇ ਆਉਣ ਤੋਂ ਪਹਿਲਾਂ ਬਣਾ ਹੀ ਲੈਣਾ ਸੀਗਾ। ਤੁਸੀਂ ਮੇਰਾ ਕੰਮ ਜ਼ਰੂਰ ਖਰਾਬ ਕਰਦੇ ਹੋ, ਆਪਣਾ ਠੀਕ ਕਰੋ ਨਾ ਕਰੋ, ਇਹ ਤੇ ਪੱਕਾ ਹੀ ਹੈ। ਤੇ ਮੈਨੂੰ ਵੇਟ ਕਰਨੀ ਪਈ ਗੁਰਪ੍ਰੀਤ ਦੀ।
ਕੱਲ ਬੜਾ ਤੁਸੀਂ ਘੁੰਮ ਘਾਮ ਕੇ ਆਏ।
ਇਹ ਕੱਲ ਲੈ ਗਏ ਸਨ ਤੇਰੇ ਪਾਪਾ।
ਸੰਡੇ ਪੂਰਾ ਇੰਜੋਏ ਕੀਤਾ।
ਆਹੋ, ਉਹ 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 ਖਰਾਬ ਕੀਤਾ ਕੱਲ ਕੱਲ ਇਹਨੇ ਦੋਨੇ ਸਵੇਰੇ ਸ਼ਾਮ ਖਰਾਬ ਕੀਤਾ
ਹਾਂ।
ਹਾਂ, ਕੱਲ ਦੀ ਗੱਲ ਸੁਣ ਲਓ, ਨਾ ਸੁਣਿਆ ਕਰੋ ਮੇਰੇ ਕੋਲ ਇਹੋ ਜਿਹੀਆਂ ਗੱਲਾਂ।
ਹੈ।
ਕੱਲ ਸਾਢੇ ਪੰਜ ਪੌਣੇ ਛੇ ਵਜੇ ਉਠਾ ਕੇ ਮੈਨੂੰ ਕਹਿੰਦੇ, ਮੌਸਮ ਬੜਾ ਵਧੀਆ ਈ, ਚੱਲ ਚੱਲੀਏ ਕਿਧਰੇ ਬਾਹਰ। ਮੈਂ ਫਟਾਫਟ ਕੁੱਦ ਕੇ ਮੰਜੇ ਤੋਂ ਨੀਚੇ ਤੇ ਮੂੰਹ ਧੋਤਾ, ਹੱਥ ਧੋਤੇ, ਤੇ ਮੈਂ ਕਿਹਾ ਵੀ ਸਵੇਰੇ ਸਵੇਰੇ, ਕਿਉਂਕਿ ਬੱਦਲਾਂ ਦੇ ਉੱਤੇ ਤੁਸੀਂ ਕਿਸੇ ਦੀ ਉਹ ਥੋੜ੍ਹੀ ਹੈ, ਟਾਈਮ ਦੀ ਪਾਬੰਦੀ ਥੋੜ੍ਹੀ ਹੈ, ਬੱਦਲ ਆਏ ਨੇ, ਮੀਂਹ ਵਸਣਾ, ਨਿਕਲ ਜਾਣਾ। ਤੇ ਮੈਂ ਕਿਹਾ ਵੀ ਚਲੋ ਫਟਾਫਟ। ਮੈਂ ਬਿਨਾਂ ਨਹਾਏ ਧੋਏ ਆਪਣਾ ਕੱਪੜੇ ਚੇਂਜ ਕਰਕੇ ਬੂਟ ਬਾਟ ਅੰਦਰੋਂ ਐਨ ਦੂਜੇ ਕੱਢੇ ਵੀ ਜਾਣਾ। ਪਤਾ ਤਾਂ ਲੱਗਾ ਜਨਾਬ ਕਦੀ ਨਹਾ ਰਹੇ ਨੇ, ਕਦੀ ਚਾਹ ਬਣਾ ਰਹੇ ਨੇ, ਕਦੀ ਕੁਛ ਕਰ ਰਹੇ ਨੇ, ਕਦੀ ਕੁਛ ਕਰ ਰਹੇ। ਟਾਈਮ ਵੱਜ ਗਿਆ ਸਾਢੇ ਸੱਤ।
ਲੈ
ਸਾਢੇ ਸੱਤ ਵਜੇ ਤੋਂ ਬਾਅਦ ਨਿਕਲਿਆ ਕਰੋ। ਕਹਿੰਦੇ ਨੇ ਕੱਲ੍ਹ ਦੀ ਗੱਲ ਸੁਣ ਲੈ, ਸੁਣ ਲਈ, ਸਭ ਕੁਝ ਚਲਾ ਗਿਆ, ਸੁਣ ਲਈ ਗੱਲ, ਆ ਗਿਆ ਮਜ਼ਾ।
ਉਸ ਉਸ ਵੇਲੇ ਬੱਦਲ ਵੀ ਚਲ ਗਏ ਸੀ।
ਘੁਮਾ ਕੇ ਤੇ ਲਿਆਏ ਫਿਰ ਵੀ।
ਕਿਹਨੂੰ ਘੁਮਾ ਕੇ ਲਿਆਏ?
ਤੈਨੂੰ ਤੈਨੂੰ
ਬੱਦਲਾਂ ਨੂੰ? ਲੈ ਮੈਨੂੰ, ਮੈਂ ਤਾਂ ਜ਼ਬਰਦਸਤ, ਮੈਂ ਤਾਂ ਜ਼ਬਰਦਸਤੀ ਜਿੰਨਾ ਘੁੰਮ ਲਈ ਘੁੰਮ ਲਈ।
ਹੋਰ ਇਹਦੇ ਨਵਾਂ ਪਾਰਕ ਦਿਖਾਇਆ ਤੈਨੂੰ ਇੱਕ, ਫਿਰ ਸਰਕਾਰੀ ਨਰਸਰੀ ਦਿਖਾਈ।
ਨਹੀਂ, ਸ਼ਾਮ ਨੂੰ ਜ਼ਰੂਰ ਘੁਮਾ ਲਿਆਏ ਉਸ ਤਰ੍ਹਾਂ ਸੈਕਟਰ, ਬਾਕੀ ਨਹੀਂ।
ਉਹ ਸਵੇਰੇ ਵੀ ਕਰਾਇਆ ਸੀ ਪਾਰਕ, ਦੇਖਿਆ ਕਿ ਕਦੇ ਤੂੰ? ਉਹ ਸਾਰੇ ਪਾਰਕ ਇੱਕ ਇੱਕ ਦਿਨ ਘੁੰਮਣੇ ਚਾਹੀਦੇ ਆ। ਚੰਡੀਗੜ੍ਹ 'ਚ ਕਿੰਨੇ ਪਾਰਕ ਨੇ।
ਜਿਹਨੂੰ ਪਾਰਕ ਵੇਖਿਆ ਜਿਹਦੇ ਵਿੱਚ ਨਾ ਬੰਦਾ ਨਾ ਬੰਦੇ ਦੀ ਜਾਤ,
ਉਹ ਜਿਹੇ ਦੇਖੋ ਜਿਹੜੇ ਵਾਸ਼ਰੂਮ ਉਹ ਜਿਹੇ ਬਣੇ, ਦੇਖੇ ਕਿਤੇ ਪਾਰਕ 'ਚ?
एक ब्रेड मुझे लग रहा और पापा ਤੁਸੀਂ ਇੱਕ ਪੀਸ ਬ੍ਰੈਡ और लो।
ਅਮ, ਦੇ ਦਿਓ।
एक दे दे बेटा ब्रेड।
ਖਾਣ ਲੱਗੇ ਤਾਂ ਸਭ ਕੁਝ ਖਾਣਗੇ।
ਫਿਰ ਨਾਸ਼ਤਾ ਤਾਂ ਕਰਨਾ ਪਿਆ।
ਉਹ ਤਾਂ ਫਿਰ ਜਦੋਂ ਚਲੇ ਜਾਂਦੇ ਤਾਂ ਚਲੇ ਜਾਂਦੇ।
ਨਹੀਂ, ਬੜਾ ਪੁੱਛਿਆ ਜੀ, ਨਾਲੇ ਮੇਰਾ ਵਲੌਗ ਬਣਦਾ, ਪਰ ਨਹੀਂ
ਚਲੋ ਹੁਣ ਬਣ ਗਿਆ।
ਨਹੀਂ, ਹੁਣ ਤਾਂ ਮੈਂ ਅਜੇ ਬਣਾਵਾਂਗੀ ਖਾਣਾ। ਅੱਜ ਹੀ ਮੈਂ ਤੁਹਾਨੂੰ ਕਰੇਲੇ ਬਣਾ ਕੇ ਦਿਖਾਣੇ ਆ।
ਨਹੀਂ, ਉਹਦਾ ਉਹਦਾ ਰੱਖ ਹੂੰ
ਅਚਾਰ ਅੰਬੀਆ ਦੇ। ਇਹਦੇ ਚ ਤੇਲ ਨਹੀਂ ਪਾਉਂਦੇ?
ਇਹਦੇ 'ਚ ਪਾਇਆ ਤਿਲ ਦਾ ਤੇਲ ਇੱਕ ਚਮਚਾ।
ਨਹੀਂ ਤਾਂ ਖਰਾਬ ਕਿਉਂ ਹੋ ਜਾਂਦਾ ਹੈ ਪੁੱਛ ਰਹੀ।
ਇਹ ਕੱਚੀਆਂ ਅੰਬੀਆਂ ਹੁੰਦੀਆਂ ਨੇ ਨਾ, ਕੱਚੀਆਂ ਅੰਬੀਆਂ ਜਿਹੜੀਆਂ ਹੁੰਦੀਆਂ ਨੇ, ਜਿਹੜੀ ਰੌ ਜਿਹੜੇ ਜਿਹਦੀ ਅਜੇ ਗਿਟਕ ਦੇ ਵਿੱਚ ਜਾਲੀ ਨਹੀਂ ਬਣੀ ਹੁੰਦੀ ਜਦ ਤੱਕ, ਤਦ ਤੱਕ ਅਚਾਰ ਠੀਕ ਨਹੀਂ ਰਹਿੰਦਾ। ਪਰ ਇਹਨੂੰ ਮੈਂ ਬੜੀ ਕੋਸ਼ਿਸ਼ ਕੀਤੀ ਹੈ, ਛਿੱਲਿਆ ਵੀ ਹੈ ਤੇ ਉਹ ਵੀ ਕੀਤਾ ਹੈ, ਪਰ ਜੇ ਅਸੀਂ ਸਿਰਫ ਨਮਕ ਮਿਰਚ ਵਾਲਾ ਪਾਈਏ ਨਾ, ਤਾਂ ਚੌਥੇ ਪੰਜਵੇਂ ਦਿਨ ਇਹਦੇ 'ਚ ਵਾਂਕ ਜਿਹੀ ਆਉਣ ਲੱਗ ਜਾਂਦੀ ਹੈ, ਹੈ ਨਾ ਬਲਜੀਤ?
ਹੂੰ ਉਹ ਖੱਟਾ ਜਿਹਾ ਅਲੱਗ ਜਿਹਾ ਹੋ ਜਾਂਦਾ।
ਹੂੰ
ਉਹ ਅਜੀਬ ਖੱਟਾ ਹੋ ਜਾਂਦਾ। ਇਹ ਥੋੜ੍ਹਾ ਜਿਹਾ ਠੀਕ ਰਹੇਗਾ। ਤੇ ਅੱਜ ਦੇ ਬੜੇ ਪ੍ਰੋਗਰਾਮ ਨੇ। ਬਲਜੀਤ ਨੇ ਤਾਂ ਨਹੀਂ ਘੁਮਾਣਾ ਫਿਰਾਣਾ, ਜਿਹਨੂੰ ਨਾਲ ਜਾਵਾਂਗੀ ਮੌਜਾਂ ਦੇ ਨਾਲ ਘੁੰਮ ਕੇ ਆਵਾਂਗੇ ਅਸੀਂ ਮਾਵਾਂ ਧੀਆਂ। ਤੁਹਾਡੀ ਡੋ ਡੋ
ਮੇਰੇ ਬਿਨਾਂ ਮੌਜ
ਕਹਿ ਮੇਰੇ ਵੀ ਨਾ ਮੌਜ ਕਰਿਆ।
ਉਈ
ਜੇ ਮੈਂ ਹੁਣ ਉਹਦੇ ਬਿਨਾਂ ਨਹੀਂ ਕਰ
ਆਇਆ ਮਜ਼ਾ।
ਰਾਤ ਬੜਾ ਇੰਟਰਸਟਿੰਗ ਹੋਇਆ।
ਹੂੰ
ਉਹ ਬੱਚਿਆਂ ਨੇ ਤੇ ਰੀਸਾਂ ਲਾ ਕੇ ਦਿਖਾਈਆਂ।
ਹਾਂ।
ਹੂੰ ਹੂੰ
ਇੱਕ ਫੈਮਿਲੀ ਸੀ, ਉਹ ਆਏ, ਕਹਿੰਦੇ ਸਾਡੇ ਬੱਚੇ ਬੜੀਆਂ ਰੀਸਾਂ, ਉਹ ਨਾ ਉੱਥੋਂ ਕੋਈ ਚੀਜ਼ ਲੈਣ ਗਏ, ਉਹ ਆ ਕੇ ਭੱਜੇ ਭੱਜੇ, ਕਹਿੰਦੇ ਉਹਨਾਂ ਨੇ ਮੇਰੀਆਂ ਬੜੀਆਂ ਰੀਸਾਂ ਲਾ ਕੇ ਦਿਖਾਈਆਂ।
ਦੂਰੋਂ ਆ
ਅੱਜ ਤੁਸੀਂ ਕੀ ਖਾਓਗੇ?
ਕੀ
ਅੱਜ ਤੁਹਾਨੂੰ ਦੇ ਰਹੀ ਹਾਂ ਇੱਕ ਟਿਪ। ਇੰਨੀਆਂ ਸੋਹਣੀਆਂ,
ਬੱਚੇ ਰੀਸ ਨੀਜ਼ ਲਾਈ ਕਹਿੰਦੀ ਕਹਿੰਦੇ ਘਰ ਚ ਰੀਸਾਂ ਲਾਉਂਦੀ ਆ।
ਬਹੁਤ ਰੀਸਾਂ ਲਾਉਂਦੇ ਆ, ਇੱਥੇ ਰਹਿੰਦੇ ਆ Mohali.
Okay.
Anyway, thank you very much. Enjoy the vlog and wait for another one. Thank you so much.
ਹੋ ਗਿਆ ਬੇਟਾ।